ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ, ਜਿੱਥੇ ਇੱਕ ਪਾਸੇ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਸਾਬਕਾ ਮੰਤਰੀ Bikram Singh Majithia ਨੂੰ ਅੱਜ ਲੱਗਾ ਬਹੁਤ ਵੱਡਾ ਝਟਕਾ, ਜਿੱਥੇ ਇੱਕ ਪਾਸੇ ਪਰਿਵਾਰ ਵੱਲੋਂ ਅਤੇ ਉਹਨਾਂ ਦੇ ਵਕੀਲ ਅਤੇ ਉਹਨਾਂ ਦੇ ਸਾਥੀਆਂ ਵੱਲੋਂ ਜਾਂ ਕਹਿ ਲਈਏ ਸ਼੍ਰੋਮਣੀ ਅਕਾਲੀ ਦਲ ਦੀ ਜੋ ਲੀਡਰਸ਼ਿਪ ਹੈ, ਉਹਨਾਂ ਵੱਲੋਂ ਇਹ ਰੌਲਾ ਪਾਇਆ ਜਾ ਰਿਹਾ ਹੈ ਕਿ ਸਾਡੀ ਆਵਾਜ਼ ਨੂੰ ਦਬਾਇਆ ਜਾ ਰਿਹਾ ਹੈ ਪੰਜਾਬ ਸਰਕਾਰ ਵੱਲੋਂ। ਜਿਵੇਂ ਅੱਜ 4 ਵਜੇ ਹੀ ਸਵੇਰੇ ਹਰ ਇੱਕ ਲੀਡਰ ਜੋ ਹੈ ਸ਼੍ਰੋਮਣੀ ਅਕਾਲੀ ਦਲ ਦਾ, ਉਹਨੂੰ ਡਕੈਤ ਕਰ ਦਿੱਤਾ ਗਿਆ ਉਹਨਾਂ ਦੇ ਘਰ ਦੇ ਵਿੱਚ ਹੀ, ਕਿਉਂਕਿ ਉਹ ਜੋ ਮੋਹਾਲੀ ਦੀ ਅਦਾਲਤ ਤੱਕ ਨਾ ਪਹੁੰਚ ਪਾਉਣ। ਦੂਸਰੇ ਪਾਸੇ ਗੱਲ ਕਰੀਏ ਤਾਂ ਅੱਜ ਜਿੱਥੇ ਪੇਸ਼ੀ ਹੋਈ ਮੋਹਾਲੀ ਦੀ ਅਦਾਲਤ ਦੇ ਵਿੱਚ Bikram Singh Majithia ਦੀ, ਤਾਂ ਉਹਨਾਂ ਦੀ ਪੇਸ਼ੀ ਫਿਜ਼ੀਕਲ ਨਹੀਂ, ਉਹਨਾਂ ਨੂੰ ਆਨਲਾਈਨ ਪੇਸ਼ ਕੀਤਾ ਗਿਆ। ਆਨਲਾਈਨ ਦਲੀਲਾਂ, ਅਪੀਲਾਂ ਰੱਖੀਆਂ ਗਈਆਂ। Bikram Singh Majithia ਦੇ ਵਕੀਲਾਂ ਵੱਲੋਂ ਠੋਸ ਸਬੂਤ ਦਿੱਤੇ ਗਏ, ਲੇਕਿਨ ਫਿਰ ਵੀ Bikram Singh Majithia ਨੂੰ ਕੋਈ ਰਾਹਤ ਨਹੀਂ ਮਿਲ ਸਕੀ। ਤਾਂ ਦੂਸਰੇ ਪਾਸੇ ਜੋ ਬਹੁਤ ਵੱਡਾ ਬਿਆਨ ਨਿਕਲ ਕੇ ਸਾਹਮਣੇ ਆਇਆ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਕਿ ਦਲੀਲਾਂ, ਅਪੀਲਾਂ ਜਾਂ ਰਾਹਤ ਨਹੀਂ ਮਿਲੇਗੀ, ਕਿਉਂਕਿ ਜਿਨ੍ਹਾਂ ਲੋਕਾਂ ਨੇ ਪੰਜਾਬ ਦੇ ਵਿੱਚ ਨਸ਼ਾ ਉਡਾਇਆ ਹੈ ਜਾਂ ਨਸ਼ਾ ਪੈਦਾ ਕੀਤਾ ਹੈ, ਜਾਂ ਦੂਸਰੇ ਪਾਸੇ ਜੋ ਧੀਆਂ ਭੈਣਾਂ ਨੇ ਉਹਨਾਂ ਦੀਆਂ ਚੁੰਨੀਆਂ ਨੂੰ ਜੋ ਹੈ ਬੇਰੰਗਾ ਕਰ ਦਿੱਤਾ, ਤਾਂ ਉਹਨਾਂ ਲੋਕਾਂ ਨੂੰ ਰਾਹਤ ਕਿਵੇਂ ਮਿਲ ਸਕਦੀ ਹੈ? ਤਾਂ ਇਸ ਤਰ੍ਹਾਂ ਦੇ ਬਿਆਨਬਾਜ਼ੀ ਕਰਦੇ ਸਾਹਮਣੇ ਆਏ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ। ਤਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਬਹੁਤ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਅੱਜ 19 ਜੁਲਾਈ ਨੂੰ ਅੱਜ ਉਹਨਾਂ ਦੀ ਪੇਸ਼ੀ ਹੋਣੀ ਸੀ, ਤਾਂ ਇਹ ਜੋ ਨਿਆਂ ਹਿਰਾਸਤ ਦੇ ਵਿੱਚ ਉਹਨਾਂ ਨੂੰ 2 ਅਗਸਤ ਤੱਕ ਰਹਿਣਾ ਪੈ ਸਕਦਾ ਹੈ, ਕਿਉਂਕਿ ਅਗਲੀ ਡੇਟ ਅਦਾਲਤ ਵੱਲੋਂ 2 ਅਗਸਤ ਦੀ ਦੇ ਦਿੱਤੀ ਗਈ ਹੈ। ਜਿੱਥੇ ਉਹਨਾਂ ਦੇ ਵਕੀਲ ਵੱਲੋਂ ਵੀ ਕਿਹਾ ਜਾ ਰਿਹਾ ਹੈ Bikram Singh Majithia ਦੇ ਕਿ ਅਦਾਲਤ ਸਾਨੂੰ ਪੂਰੀ ਪੇਸ਼ੀ ਨਹੀਂ ਕਰਨ ਦੇ ਪਾ ਰਹੀ, ਨਾ ਹੀ ਸਾਨੂੰ ਕੋਈ। ਉਹਨਾਂ ਦਾ ਕਹਿਣਾ ਹੈ ਕਿ ਦਮਦੀਪ ਸਿੰਘ ਸੋਧੀ ਨੇ ਇਲਜ਼ਾਮ ਲਾਉਂਦੇ ਹੋਏ ਕਿਹਾ ਕਿ ਵਿਜੀਲੈਂਸ Bikram Singh Majithia ਨੂੰ ਅੱਜ ਪੇਸ਼ ਹੀ ਨਹੀਂ ਕਰਨਾ ਚਾਹੁੰਦੇ ਸੀ। ਪੇਸ਼ੀ ਦੌਰਾਨ ਇੱਕ ਵੀ ਝਲਕ ਉਹਨਾਂ ਦੀ ਬਾਹਰ ਨਹੀਂ ਆਉਣ ਦਿੱਤੀ ਗਈ, ਮੀਡੀਆ ਨੂੰ ਦੂਰ ਰੱਖਿਆ ਜਾ ਰਿਹਾ। ਅਦਾਲਤ 'ਚ ਵਿਜੀਲੈਂਸ 1000 ਏਕੜ ਜ਼ਮੀਨ ਵਾਲੇ ਇਲਜ਼ਾਮ ਤੋਂ ਮੁੱਕਰ ਗਈ ਹੈ। ਉਹਨਾਂ ਨੇ ਕਿਹਾ ਕਿ ਮਜੀਠੀਆ ਦੇ ਸਰ੍ਹਾਣਾ ਵਾਲੀ ਦਰਖਾਸਤ ਨਹੀਂ ਦਿੱਤੀ ਹੈ, ਸੀਐਮ ਭਗਵੰਤ ਮਾਨ ਝੂਠ ਬੋਲ ਰਹੇ ਹਨ। ਦੂਸਰੇ ਪਾਸੇ ਉਹਨਾਂ ਨੇ ਇਹ ਵੀ ਕਿਹਾ ਕਿ 14 ਦਿਨ ਦੀ ਜੋ ਨਿਆਂ ਹਿਰਾਸਤ 'ਚ ਭੇਜ ਦਿੱਤਾ ਗਿਆ ਹੈ, ਮਾਮਲੇ ਸੰਬੰਧੀ ਅਗਲੀ ਪੇਸ਼ ਹੁਣ 2 ਅਗਸਤ ਨੂੰ ਹੋਵੇਗੀ। ਤਾਂ ਇਹ ਵੱਡੀ ਜਾਣਕਾਰੀ ਸਾਹਮਣੇ ਨਿਕਲ ਕੇ ਆ ਰਹੀ ਹੈ। ਬਾਕੀ ਜੋ ਵੀ ਜਾਣਕਾਰੀ ਆਏਗੀ, ਸਾਂਝੀ ਕਰਾਂਗੇ। ਧੰਨਵਾਦ।